ਹੈਲੋ ਫਰੈਂਡਸ, ਹਾਂ ਮੈਂ ਦੀਪ ਕੌਰ, ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਕੱਲ੍ਹ ਆਪਾਂ ਕੀ ਪੜ੍ਹਿਆ ਸੀ? ਵਰਣਮਾਲਾ ਪੜ੍ਹੀ ਸੀ ਤੇ ਵਰਣਮਾਲਾ ਦਾ ਉਚਾਰਨ ਕਰਨਾ ਸਿੱਖਿਆ ਸੀਗਾ। ਅੱਜ ਆਪਾਂ ਵਰਣਮਾਲਾ ਦਾ ਉਚਾਰਨ ਦੁਬਾਰਾ ਤੋਂ ਆਪਾਂ ਦੇਖ ਲੈਂਦੇ ਹਾਂ, ਸਾਰਾ ਇੱਕ ਵਾਰ ਰਿਵੀਜ਼ਨ ਕਰ ਲੈਂਦੇ ਹਾਂ ਫਟਾਫਟ। ਚਲੋ ਸਟਾਰਟ ਕਰਦੇ ਹਾਂ। ਪੰਜਾਬੀ ਵਰਣਮਾਲਾ ਜਾਂ ਇਹਨੂੰ ਕਹਿ ਦਿੰਦੇ ਆ ਵਰਣ ਪੱਟੀ। ਵਰਣ ਪੱਟੀ ਜਿਵੇਂ ਆਪਾਂ ਬਚਪਨ ਦੇ ਵਿੱਚ ਸਲੇਟੀ ਤੇ ਲਿਖਦੇ ਹੁੰਦੇ ਸੀ ਨਾ, ਤਾਂ ਉਹਨੂੰ ਪੱਟੀ ਜਾਂ ਫੱਟੀ ਕੁਛ ਵੀ ਕਹਿ ਸਕਦੇ ਹਾਂ ਆਪਾਂ। ਤੇ ਹੁਣ ਦੇਖੋ, ਪਹਿਲਾਂ ਜਿਹੜਾ ਊੜਾ ਐੜਾ ਈੜੀ ਸੱਸਾ ਹਾਹਾ, ਇਹ ਕੀ ਹੈ? ਇਹ ਮੁੱਖ ਵਰਗ ਕਹਾਉਂਦਾ। ਇਹਨੂੰ ਕੀ ਕਹਿੰਦੇ ਆ? ਮੁੱਖ ਵਰਗ ਕਹਿੰਦੇ ਹਨ। ਫਿਰ ਅੱਗੇ ਮੈਂ ਦੱਸਿਆ ਤੁਹਾਨੂੰ ਕੈ ਵਰਗ ਹੈ, ਤਾਂ ਇਹ ਕੈ ਵਰਗ ਹੈ, ਚੈ ਵਰਗ ਹੈ, ਟੈ, ਤੈ, ਪੈ ਵਰਗ ਤੇ ਇਹ ਅੰਤਿਮ ਵਰਗ ਹੈ। ਇਹਨੂੰ ਅੰਤਿਮ ਵਰਗ ਕਿਉਂ ਕਹਿੰਦੇ ਆ? ਤੁਹਾਨੂੰ ਮੈਂ ਦੱਸਿਆ ਸੀ ਪਹਿਲਾਂ ਪੰਜਾਬੀ ਦੇ ਵਿੱਚ ਕਿੰਨੇ ਅੱਖਰ ਸਨ? ਪੈਂਤੀ ਅੱਖਰ ਸਨ ਤੇ ਇਹਨੂੰ ਪੈਂਤੀ ਅੱਖਰੀ ਕਿਹਾ ਜਾਂਦਾ ਸੀ। ਹੁਣ ਜੇ ਨਵੀਨ ਫਾਰਸੀ ਦੇ ਅੱਖਰ ਜੁੜ ਗਏ ਹਨ, ਕਿੰਨੇ ਜੁੜੇ ਹਨ? ਛੇ ਜੁੜੇ ਹਨ, ਤਾਂ ਇਹਨੂੰ ਨਵੀਨ ਟੋਲੀ ਕਿਹਾ ਜਾਂਦਾ ਹੈ। ਇਹ ਤੁਸੀਂ ਯਾਦ ਰੱਖਣੇ ਆ। ਅੱਗੇ ਆਪਾਂ ਚੱਲਦੇ ਹਾਂ, ਵਰਣਮਾਲਾ ਦਾ ਅਰਥ ਕੀ ਹੁੰਦਾ ਹੈ? ਤਾਂ ਜਿਹੜਾ ਵਰਣਮਾਲਾ ਹੈ, ਇਹਦਾ ਜਿਹੜਾ ਸ਼ਾਬਦਿਕ ਅਰਥ ਕੀ ਹੁੰਦਾ ਹੈ? ਅੱਖਰਾਂ ਦੀ ਕ੍ਰਮ ਅਨੁਸਾਰ ਸੂਚੀ ਬਣਾਉਣਾ। ਜਿਵੇਂ ਆਪਾਂ ਕੋਈ ਮਾਲਾ ਹੁੰਦੀ ਹੈ, ਜਿਵੇਂ ਆਪਾਂ ਮਾਲਾ ਦੇ ਵਿੱਚ ਮੋਤੀ ਪਰੋਨੇ ਆ, ਤਾਂ ਉਹ ਯਾਨੀ ਇੱਕ ਕ੍ਰਮ ਅਨੁਸਾਰ ਆਪਾਂ ਪਿਰੋਂਦੇ ਰਹਿੰਦੇ ਹਾਂ, ਪਿਰੋਂਦੇ। ਉਵੇਂ ਹੀ ਕੀ ਹੈ, ਵਰਣਮਾਲਾ ਦੇ ਵਿੱਚ ਅੱਖਰਾਂ ਨੂੰ ਕ੍ਰਮ ਅਨੁਸਾਰ ਰੱਖਦੇ ਰਹਿੰਦੇ ਹਨ, ਤਾਂ ਉਹਨੂੰ ਕੀ ਕਹਿੰਦੇ ਆ? ਵਰਣਮਾਲਾ ਕਹਿੰਦੇ ਆ। ਆਪਾਂ ਪੰਜਾਬੀ ਦੀ ਵਰਣਮਾਲਾ ਦੇਖ ਚੁੱਕੇ ਹਾਂ, ਕਿੰਨੇ ਅੱਖਰ ਟੋਟਲ? ਇਕਤਾਲੀ। ਅੱਗੇ ਆਪਾਂ ਨੈਕਸਟ ਚੱਲਦੇ ਹਾਂ, ਵਰਣਮਾਲਾ ਦੀ ਪਰਿਭਾਸ਼ਾ ਦੇਖ ਲੈਂਦੇ ਹਾਂ। ਅੱਖਰਾਂ ਨੂੰ ਕ੍ਰਮ ਅਨੁਸਾਰ ਨਿਸ਼ਚਿਤ ਤਰਤੀਬ ਵਿੱਚ ਰੱਖਣ ਦੀ ਕਿਰਿਆ ਨੂੰ ਕੀ ਕਹਿੰਦੇ ਹਨ? ਵਰਣਮਾਲਾ ਕਹਿੰਦੇ ਹਨ, ਜਾਂ ਇਸ ਨੂੰ ਕਹਿ ਦਿੰਦੇ ਹਨ ਵਰਣ ਪੱਟੀ। ਤੁਹਾਨੂੰ ਸਮਝ ਆ ਗਿਆ ਹਨਾ? ਜਿਵੇਂ ਅੱਖਰਾਂ ਨੂੰ, ਜਿਵੇਂ ਪਹਿਲਾ ਵਰਗ ਕਿਹੜਾ ਸੀਗਾ ਆਪਣਾ? ਪਹਿਲਾ ਵਰਗ ਦੇਖੋ ਕਿਹੜਾ ਹੈਗਾ? ਮੁੱਖ ਵਰਗ। ਹੁਣ ਮੁੱਖ ਵਰਗ ਦੇ ਵਿੱਚ ਕਿੰਨੇ ਅੱਖਰ ਹਨ? ਕਿੰਨੇ ਨੇ? ਪੰਜ ਹਨ, ਊੜੇ ਤੋਂ ਲੈ ਕੇ ਹਾਹੇ ਤੱਕ। ਇਹ ਸਾਰੀ ਆਪਣੀ ਵਰਣਮਾਲਾ ਜਾਂ ਵਰਣ ਪੱਟੀ ਹੈ। ਪੰਜਾਬੀ ਵਰਣਮਾਲਾ ਨੂੰ ਅੱਠ ਵਰਗ ਟੋਲੀਆਂ ਵਿੱਚ ਵੰਡਿਆ ਗਿਆ ਹੈ। ਕਿੰਨੀਆਂ ਟੋਲੀਆਂ ਹਨ? ਤੁਸੀਂ ਗਿਣ ਕੇ ਵੇਖੋ ਕਿੰਨੀਆਂ ਹਨ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਕਿੰਨੀਆਂ ਟੋਲੀਆਂ ਹਨ? ਅੱਠ ਟੋਲੀਆਂ ਹਨ। ਤੁਹਾਨੂੰ ਪੁੱਛੇ ਵਰਤਮਾਨ ਦੇ ਵਿੱਚ ਪੰਜਾਬੀ ਵਿੱਚ ਕਿੰਨੀਆਂ ਟੋਲੀਆਂ ਹਨ, ਤੇ ਅੱਠ ਟੋਲੀਆਂ ਹਨ। ਪਹਿਲਾਂ ਪੁਰਾਤਨ ਸਮੇਂ ਦੇ ਵਿੱਚ ਕਿੰਨੀਆਂ ਟੋਲੀਆਂ ਹੁੰਦੀਆਂ ਸਨ? ਸੱਤ ਹੁੰਦੀਆਂ ਸਨ, ਕਿਉਂਕਿ ਇਹ ਜਿਹੜੀ ਨਵੀਨ ਟੋਲੀ ਹੈ ਕਿਉਂਕਿ ਜਿਹੜੀ ਨਵੀਨ ਟੋਲੀ ਹੈ ਇਹ ਪਹਿਲਾਂ ਹੈ ਨਹੀਂ ਸੀ, ਇਹ ਪਹਿਲਾਂ ਐਡ ਨਹੀਂ ਸੀਗੀ। ਇਸ ਕਰਕੇ ਪਹਿਲਾਂ ਕਿੰਨੀਆਂ ਸਨ? ਸੱਤ ਟੋਲੀਆਂ ਸਨ ਤੇ ਹੁਣ ਕਿੰਨੀਆਂ ਹਨ? ਅੱਠ ਟੋਲੀਆਂ ਹਨ। ਇਹ ਤੁਹਾਨੂੰ ਕੁਐਸਚਨ ਸਿੱਧਾ ਸਿੱਧਾ ਪੁੱਛ ਸਕਦਾ ਹੈ ਐਗਜ਼ਾਮੀਨਰ, ਜਿਵੇਂ ਨੋਟ ਲਾ ਕੇ ਲਿਖਿਆ ਇੱਥੇ। ਗੁਰਮੁਖੀ ਵਰਣਮਾਲਾ ਵਿੱਚ ਪਹਿਲਾਂ ਕੁੱਲ ਕਿੰਨੇ ਅੱਖਰ ਸਨ? ਪੈਂਤੀ ਅੱਖਰ ਸਨ। ਇਸ ਕਾਰਨ ਇਸ ਨੂੰ ਕੀ ਕਿਹਾ ਜਾਂਦਾ ਸੀਗਾ? ਪੈਂਤੀ ਅੱਖਰੀ ਕਿਹਾ ਜਾਂਦਾ ਸੀ।
ਪਹਿਲਾਂ ਪੰਜਾਬੀ ਵਰਣਮਾਲਾ ਵਿੱਚ ਕਿੰਨੇ ਵਰਗ ਸਨ? ਸੱਤ ਵਰਗ ਸਨ। ਊੜੇ ਤੋਂ ਲੈ ਊੜੇ ਤੋਂ ਲੈ ਕੇ ੜਾੜੇ ਤੱਕ ਕਿੰਨੇ ਸਨ? ਸੱਤ ਸਨ। ਊੜੇ ਤੋਂ ਲੈ ਕੇ ਤੇ ੜਾੜੇ ਤੱਕ ਕਿੰਨੇ ਸਨ? ਸੱਤ ਵਰਗ ਸਨ। ਨੈਕਸਟ ਆਪਾਂ ਚੱਲਦੇ ਹਾਂ। ਵਰਣਮਾਲਾ ਵਿੱਚ ਛੇ ਨਵੀਨ ਫਾਰਸੀ ਦੇ ਅੱਖਰ ਜੁੜ ਗਏ ਹਨ। ਕਿਹੜੇ ਕਿਹੜੇ ਜੁੜੇ ਹਨ? ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ, ਫੱਫੇ ਪੈਰ ਬਿੰਦੀ ਤੇ ਲੱਲੇ ਪੈਰ ਬਿੰਦੀ। ਤਾਂ ਟੋਟਲ ਹੁਣ ਕਿੰਨੇ ਅੱਖਰ ਹੋ ਗਏ ਹਨ? ਇਕਤਾਲੀ ਅੱਖਰ ਹੋ ਗਏ ਹਨ। ਤੇ ਕਿੰਨੀਆਂ ਟੋਲੀਆਂ ਹੋ ਗਈਆਂ ਹਨ? ਅੱਠ ਵਰਗ ਟੋਲੀਆਂ ਹੋ ਗਈਆਂ ਹਨ। ਤਾਂ ਤੁਸੀਂ ਇਹਨੂੰ ਵੇਖ ਕੇ ਤੁਸੀਂ ਨੋਟਸ ਵੀ ਬਣਾ ਸਕਦੇ ਹੋ। ਤੁਸੀਂ ਇਹ ਤੋਂ ਨੋਟਸ ਬਣਾ ਸਕਦੇ ਹੋ, ਸਕਰੀਨਸ਼ਾਟ ਲੈ ਸਕਦੇ ਹੋ, ਤੁਸੀਂ ਨੋਟਸ ਬਣਾ ਸਕਦੇ ਹੋ। ਨੈਕਸਟ ਆਪਾਂ ਚੱਲਦੇ ਹਾਂ, ਇੱਕ ਵਾਰ ਰਿਵੀਜ਼ਨ ਕਰ ਲੈਂਦੇ ਹਾਂ ਕੱਲ੍ਹ ਜਿਹੜਾ ਵੀ ਪੜ੍ਹਿਆ ਸੀਗਾ। ਕੱਲ੍ਹ ਮੈਂ ਤੁਹਾਨੂੰ ਦੱਸਿਆ ਸੀਗਾ ਪੰਜਾਬੀ ਭਾਸ਼ਾ ਦੀ ਜਿਹੜੀ ਲਿਪੀ ਹੈ ਉਹ ਗੁਰਮੁਖੀ ਲਿਪੀ ਹੈ, ਤੇ ਇਹਨੂੰ ਤਿਆਰ ਕਿਸ ਨੇ ਕੀਤਾ ਸੀ? ਗੁਰੂ ਅੰਗਦ ਦੇਵ ਜੀ ਨੇ ਇਹਨੂੰ ਤਿਆਰ ਕੀਤਾ ਸੀ। ਕਦੋਂ ਕੀਤਾ ਸੀ? ਸੋਲ੍ਹਵੀਂ ਸਦੀ ਦੇ ਵਿੱਚ। ਅਰਬੀ ਫਾਰਸੀ ਧੁਨੀਆਂ ਨੂੰ ਪ੍ਰਗਟਾਉਣ ਲਈ ਪੰਜ ਵਰਣ ਇਹਦੇ ਵਿੱਚ ਜੋੜੇ ਗਏ ਹਨ। ਕਿੰਨੇ ਜੋੜੇ ਗਏ ਹਨ? ਪੰਜ। ਵੈਸੇ ਤਾਂ ਛੇ ਜੋੜੇ ਗਏ ਹਨ, ਲੇਕਿਨ ਪਹਿਲਾਂ ਪੰਜ ਹੀ ਜੋੜੇ ਗਏ ਸੀ। ਲੱਲੇ ਪੈਰ ਬਿੰਦੀ ਬਾਅਦ 'ਚ ਜੋੜਿਆ ਗਿਆ, ਜਿਵੇਂ ਸੱਸੇ ਪੈਰ ਬਿੰਦੀ, ਖੱਖੇ ਪੈਰ ਬਿੰਦੀ, ਗੱਗੇ ਪੈਰ ਬਿੰਦੀ, ਜੱਜੇ ਪੈਰ ਬਿੰਦੀ ਤੇ ਫੱਫੇ ਪੈਰ ਬਿੰਦੀ। ਹੁਣ ਅੱਗੇ ਦੇਖੋ, ਪਿਛਲੇ ਕੁਝ ਸਮੇਂ ਤੋਂ ਲੱਲੇ ਦੀ ਤਾਲਵੀ ਆਵਾਜ਼, ਤਾਲਵੀ ਦਾ ਮਤਲਬ ਹੁੰਦਾ ਉਲਟ ਜੀਭੀ। ਜਿਵੇਂ ਹੀ ਆਪਾਂ ਬੋਲਦੇ ਹਾਂ ਲ ਲ, ਤਾਂ ਆਪਣੀ ਜੀਭ ਹੈਗੀ ਜਿਹੜੀ ਉੱਤੇ ਟੱਚ ਹੋ ਕੇ ਯਾਨੀ ਉਲਟੀ ਹੋ ਜਾਂਦੀ ਹੈ। ਤਾਂ ਜਿਹੜੀ ਲੈ ਸੀਗਾ, ਇਹਦੀ ਤਾਲਵੀ ਆਵਾਜ਼ ਨੂੰ ਪ੍ਰਗਟਾਉਣ ਲਈ ਲੱਲੇ ਪੈਰ ਬਿੰਦੀ ਲ, ਇਹਦੀ ਨਵੀਨ ਵਰਗ ਵਿੱਚ ਇਹਨੂੰ ਵੀ ਸ਼ਾਮਿਲ ਕਰ ਲਿਆ ਗਿਆ। ਪਹਿਲਾਂ ਪੰਜ ਸ਼ਾਮਿਲ ਕੀਤੇ ਗਏ ਸੀਗੇ, ਫਿਰ ਲੱਲੇ ਪੈਰ ਬਿੰਦੀ ਲ ਇਹਨੂੰ ਵੀ ਸ਼ਾਮਿਲ ਕਰ ਲਿਆ ਗਿਆ। ਤਾਂ ਟੋਟਲ ਕਿੰਨੇ ਹੋ ਗਏ? ਛੇ ਹੋ ਗਏ। ਪੰਜਾਬੀ ਵਰਣਮਾਲਾ ਵਿੱਚ ਅਰਬੀ ਫਾਰਸੀ ਧੁਨੀਆਂ ਤੱਕ ਕਿੰਨੇ ਅੱਖਰ ਹਨ? ਤੁਹਾਨੂੰ ਐਗਜ਼ਾਮ ਵਿੱਚ ਅਗਰ ਕੁਐਸਚਨ ਪੁੱਛ ਲਏ, ਮੋਸਟ ਇੰਪੋਰਟੈਂਟ ਕੁਐਸਚਨ ਹੈ ਤੇ ਇੰਪੋਰਟੈਂਟ ਲਾ ਸਕਦੇ ਹੋ ਤੁਸੀਂ ਕਿ ਪੰਜਾਬੀ ਵਰਣਮਾਲਾ ਵਿੱਚ ਅਰਬੀ ਫਾਰਸੀ ਧੁਨੀਆਂ ਤੱਕ ਕਿੰਨੇ ਅੱਖਰ ਹਨ? ਕਿੰਨੇ ਹਨ? ਚਾਲੀ ਅੱਖਰ ਹਨ। ਊੜੇ ਤੋਂ ਲੈ ਕੇ ਫੱਫੇ ਤੱਕ, ਫੱਫੇ ਪੈਰ ਬਿੰਦੀ ਤੱਕ ਕਿੰਨੇ ਅੱਖਰ ਹਨ? ਚਾਲੀ ਅੱਖਰ ਹਨ। ਵੇਖੋ ਕਿਵੇਂ, ਦੇਖੋ, ਊੜੇ ਤੋਂ ਲੈ ਕੇ ਫੱਫੇ ਪੈਰ ਬਿੰਦੀ ਤੱਕ ਕਿੰਨੇ ਹਨ? ਚਾਲੀ ਹਨ। ਕਿਉਂਕਿ ਜਿਹੜਾ ਲੱਲਾ ਹੈ ਇਹਨੂੰ ਅਰਬੀ ਫਾਰਸੀ ਧੁਨੀਆਂ ਵਿੱਚ ਨਹੀਂ ਗਿਣਿਆ ਜਾਂਦਾ, ਕਿਉਂਕਿ ਮੈਂ ਹੁਣੀ ਦੱਸਿਆ ਤੁਹਾਨੂੰ ਇਹਦੀ ਜਿਹੜੀ ਵਰਤੋਂ ਹੈ ਇਹ ਕੀ ਹੈ, ਲੱਲੇ ਦੀ ਜਿਹੜੀ ਲੱਲੇ ਦੀ ਜਿਹੜੀ ਤਾਲਵੀ ਧੁਨੀ ਹੈ ਉਹਨੂੰ ਪ੍ਰਗਟਾਉਣ ਲਈ ਇਹਦੀ ਵਰਤੋਂ ਕੀਤੀ ਗਈ ਹੈ। ਕੱਲ੍ਹ ਮੈਂ ਤੁਹਾਨੂੰ ਦੱਸਿਆ ਸੀਗਾ ਪੰਜਾਬੀ ਵਰਣਮਾਲਾ ਵਿੱਚ ਕਿੰਨੇ ਸਵਰ ਹਨ? ਤਿੰਨ ਸਵਰ ਹਨ। ਇਹਨੂੰ ਮੂਲ ਸਵਰ ਵੀ ਕਹਿੰਦੇ ਹਨ, ਸਵਰ ਵਾਹਕ ਵੀ ਕਹਿ ਦਿੰਦੇ ਹਨ, ਕੇਂਦਰੀ ਸਵਰ ਵੀ ਕਹਿ ਦਿੰਦੇ ਹਨ। ਕਿੰਨੇ ਹਨ? ਤਿੰਨ, ਊੜਾ, ਐੜਾ, ਈੜੀ। ਤੁਹਾਨੂੰ ਪੁੱਛ ਲਏ ਪੰਜਾਬੀ ਵਰਣਮਾਲਾ ਵਿੱਚ ਕਿੰਨੇ ਸਵਰ ਹਨ, ਤੁਸੀਂ ਦੱਸੋਗੇ ਪੰਜਾਬੀ ਵਰਣਮਾਲਾ ਵਿੱਚ ਤਿੰਨ ਸਵਰ ਹਨ, ਊੜਾ, ਐੜਾ ਤੇ ਈੜੀ। ਤੁਹਾਨੂੰ ਪੁੱਛ ਜਿਹੜਾ ਮੁੱਖ ਵਰਗ ਹੈ ਉਹਦੇ ਵਿੱਚ ਕਿੰਨੇ ਸਵਰ ਹਨ? ਤੁਹਾਨੂੰ ਪਤਾ ਜਿਹੜਾ ਮੁੱਖ ਵਰਗ ਹੈ ਆਪਣਾ ਊੜਾ, ਐੜਾ, ਈੜੀ, ਸੱਸਾ ਤੇ ਹਾਹਾ, ਇਹਦੇ ਵਿੱਚ ਕਿੰਨੇ ਸਵਰ ਹਨ? ਤਿੰਨ ਸਵਰ ਹਨ। ਫਿਰ ਤੁਹਾਨੂੰ ਪੁੱਛ ਲਏ ਵਿਅੰਜਨ ਧੁਨੀਆਂ ਕਿੰਨੀਆਂ ਹਨ? ਵਿਅੰਜਨ ਧੁਨੀਆਂ ਧੁਨੀ, ਧੁਨੀ ਜਿਹਦੇ ਟੁਕੜੇ ਨਹੀਂ ਕੀਤੇ ਜਾ ਸਕਦੇ, ਧੁਨੀ ਜਾਂ ਆਵਾਜ਼ ਕਹਿ ਦਿੰਦੇ ਆ ਇਹਨੂੰ। ਤਾਂ ਕਿੰਨੀਆਂ ਹਨ? ਸੱਸੇ ਤੋਂ ਲੈ ਕੇ ਲੱਲੇ ਤੱਕ ਕਿੰਨੀਆਂ ਹਨ? ਅੜਤੀ ਹਨ, ਕਿਉਂਕਿ ਇਹ ਤਾਂ ਸਵਰ ਹੈ, ਤਿੰਨ ਤਾਂ ਸਵਰ ਹੀ ਹੋ ਗਏ, ਊੜਾ, ਐੜਾ ਤੇ ਈੜੀ। ਜਿਹੜੀ ਬਾਕੀ ਬਚ ਗਏ ਸੱਸੇ ਤੋਂ ਲੈ ਕੇ ਲੱਲੇ ਪੈਰ ਬਿੰਦੀ ਤੱਕ, ਇਹ ਅੜਤੀ ਵਿਅੰਜਨ ਧੁਨੀਆਂ ਹਨ। ਮੁੱਖ ਵਰਗ ਵਿੱਚ ਦੋ ਵਿਅੰਜਨ ਧੁਨੀਆਂ ਹਨ, ਸੱਸਾ ਤੇ ਹਾਹਾ। ਤਿੰਨ ਸਵਰ ਹਨ, ਬਾਕੀ ਦੋ ਵਿਅੰਜਨ ਧੁਨੀਆਂ ਹਨ। ਅੱਗੇ ਆਪਾਂ ਵਰਣਾਂ ਦਾ ਵਰਗੀਕਰਨ ਜਾਂ ਕਿਸਮਾਂ ਦੇਖ ਲੈਂਦੇ ਹਾਂ। ਵਰਣ ਚਾਰ ਭਾਗਾਂ 'ਚ ਇਹਨੂੰ ਵੰਡਿਆ ਗਿਆ ਹੈ: ਸਵਰ, ਵਿਅੰਜਨ, ਅਨੁਨਾਸਿਕੀ ਅੱਖਰ। ਅਨੁਨਾਸਿਕੀ ਅੱਖਰ ਕੀ ਹੁੰਦੇ ਹਨ? ਨੱਕ ਰਾਹੀਂ ਬੋਲੇ ਜਾਂਦੇ ਹਨ, ਜਿਹੜੇ ਨੱਕ ਰਾਹੀਂ ਬੋਲੇ ਜਾਂਦੇ ਹਨ। ਆਪਾਂ ਜਿਵੇਂ ਪਹਿਲਾ ਜਿਹੜਾ ਕੱਕਾ, ਖੱਖਾ, ਗੱਗਾ, ਘੱਗਾ, ਨੰਨਾ। ਨੰਨਾ ਹੈਗਾ, ਇਹ ਨੱਕ ਰਾਹੀਂ ਬੋਲਿਆ ਜਾਂਦਾ ਹੈ। ਤਾਂ ਅਨੁਨਾਸਿਕੀ ਅੱਖਰ ਕਿੰਨੇ ਹਨ? ਪੰਜ ਹਨ। ਦੁੱਤ ਜਾਂ ਸੰਯੁਕਤ ਅੱਖਰ ਮੈਂ ਤੁਹਾਨੂੰ ਦੱਸਿਆ ਸੀਗਾ, ਇਹਨਾਂ ਨੂੰ ਜੁੜਵੇਂ ਅੱਖਰ ਵੀ ਕਿਹਾ ਜਾਂਦਾ ਹੈ। ਕਿੰਨੇ ਹਨ? ਤਿੰਨ ਹਨ, ਰੈ, ਹੈ ਤੇ ਵੈ। ਚਲੋ ਆਪਾਂ ਸਵਰ ਦੇ ਚੱਲਦੇ ਹਾਂ। ਪੰਜਾਬੀ ਵਿੱਚ ਸਵਰ ਅਜਿਹੇ ਅੱਖਰ ਹਨ ਜੋ ਕਿਸੇ ਦੂਸਰੇ ਅੱਖਰ ਦੀ ਸਹਾਇਤਾ ਤੋਂ ਬਿਨਾਂ ਬੋਲੇ ਜਾਂਦੇ ਹਨ। ਮੈਂ ਤੁਹਾਨੂੰ ਦੱਸਿਆ ਸੀਗਾ ਵੀ ਜਿਹੜੇ ਸਵਰ ਹਨ ਉਹ ਇਕੱਲੇ ਉਚਾਰੇ ਜਾ ਸਕਦੇ ਹਨ। ਸਵਰਾਂ ਦੇ ਉਚਾਰਨ ਲਈ ਕਿਸੇ ਦੀ ਸਹਾਇਤਾ ਦੀ ਲੋੜ ਨਹੀਂ ਹੁੰਦੀ, ਕਿਸੇ ਹੋਰ ਅੱਖਰ ਦੀ ਸਹਾਇਤਾ ਦੀ ਕੋਈ ਲੋੜ ਨਹੀਂ ਹੁੰਦੀ ਹੈ। ਜਿਹੜੇ ਸਵਰ ਹੁੰਦੇ ਹਨ ਉਹ ਬਿਨਾਂ ਕਿਸੇ ਅੱਖਰ ਦੀ ਸਹਾਇਤਾ ਨਾਲ ਹੀ ਉਚਾਰੇ ਜਾ ਸਕਦੇ ਹਨ, ਇਕੱਲੇ ਉਚਾਰੇ ਜਾ ਸਕਦੇ ਹਨ। ਸਵਰਾਂ ਦਾ ਖੁਦ ਦਾ ਅਸਤਿਤਵ ਹੁੰਦਾ ਹੈ, ਖੁਦ ਦੀ ਹੋਂਦ ਹੁੰਦੀ ਹੈ। ਯਾਨੀ ਸਵਰ ਨੂੰ ਆਪਾਂ ਛੇਤੀ ਛੇਤੀ ਬੋਲ ਦਿੰਦੇ ਹਾਂ, ਊੜਾ, ਐੜਾ ਤੇ ਈੜੀ। ਨੋਟ ਲਾ ਕੇ ਮੈਂ ਜਿਹੜਾ ਲਿਖਿਆ ਹੈਗਾ, ਇਹਨਾਂ ਤਿੰਨ ਸਵਰਾਂ ਨੂੰ ਦਸ ਲਗਾ ਮਾਤਰਾ ਲਾ ਕੇ ਦਸ ਸਵਰ ਧੁਨੀਆਂ ਬਣਾਈਆਂ ਜਾਂਦੀਆਂ ਹਨ। ਉਹ ਕਿਵੇਂ? ਦੇਖੋ, ਤਿੰਨ ਸਵਰ ਆਪਣੇ ਕਿਹੜੇ ਹੈ? ਊੜਾ, ਐੜਾ ਤੇ ਈੜੀ। ਹੁਣ ਇਹਨਾਂ ਨੂੰ ਆਪਾਂ ਲਗਾ ਮਾਤਰਾਵਾਂ ਲਾਵਾਂਗੇ, ਮਾਤਰਾ ਲਾਵਾਂਗੇ। ਐ, ਆ, ਈ, ਈ, ਜਿਵੇਂ ਆਪਾਂ ਬੋਲਦੇ ਆ ਨਾ ਹਿੰਦੀ ਦੇ ਵਿੱਚ, ਉਵੇਂ ਹੀ ਇਹ ਪੰਜਾਬੀ ਦੇ ਵਿੱਚ ਇਹਨਾਂ ਨੂੰ ਬੋਲਣ ਦਾ ਤਰੀਕਾ ਦੇਖੋ। ਐੜੇ ਮੁਕਤਾ ਐ, ਐੜੇ ਕੰਨਾ ਆ, ਈੜੀ ਸਿਆਰੀ ਈ, ਈੜੀ ਬਿਹਾਰੀ ਈ, ਓੜੇ ਔਂਕੜ ਊ, ਓੜੇ ਦੁਲੰਕੜ ਊ, ਐੜੇ ਲਾ ਐ, ਐੜੇ ਦੁਲਾਵਾ ਐ, ਓੜੇ ਹੋੜਾ ਓ, ਐੜੇ ਕਨੋੜਾ ਓ। ਐਵੇਂ ਇਹਨਾਂ ਨੂੰ ਬੋਲਦੇ ਆ। ਕਿੰਨੀਆਂ ਹੋ ਗਈਆਂ? ਦਸ ਹੋ ਗਈਆਂ ਟੋਟਲ। ਦੇਖੋ, ਇਹਦੇ ਵਿੱਚ ਮੁਕਤਾ, ਮੁਕਤਾ ਦਾ ਕੋਈ ਵੀ ਚਿੰਨ੍ਹ ਨਹੀਂ ਹੁੰਦਾ। ਜਿਵੇਂ ਆਪਾਂ ਕੋਈ ਵੀ ਆਪਾਂ ਸਿੰਪਲ ਜਿਵੇਂ ਲਿਖਦੇ ਹਾਂ, ਦੇਖੋ ਨਰਮ, ਇਹਦੇ ਵਿੱਚ ਕੋਈ ਚਿੰਨ੍ਹ ਨਹੀਂ ਹੈ। ਜਿਹੜੇ ਤਿੰਨ ਅੱਖਰ ਅੱਡ ਅੱਡ ਹਨ, ਇਹਨਾਂ ਦੇ ਵਿੱਚ ਕੋਈ ਚਿੰਨ੍ਹ ਨਹੀਂ ਵਰਤਿਆ ਗਿਆ। ਭਰਮ, ਨਰਮ, ਕਰਮ, ਰਮਨ, ਸ਼ਗਨ, ਐਵੇਂ ਆਪਾਂ ਕੋਈ ਵੀ ਇਹ ਨਾਮ ਬੋਲ ਸਕਦੇ ਹਾਂ। ਜਿਵੇਂ ਕੰਨਾ, ਕੰਨਾ ਦੀ ਇਹ ਮਾਤਰਾ ਹੁੰਦੀ ਹੈ, ਇਹ ਚਿੰਨ੍ਹ ਹੁੰਦਾ ਇੱਕ ਡੰਡੀ, ਛੋਟੀ ਜਿਹੀ ਡੰਡੀ। ਪੰਜਾਬੀ ਦੇਖੋ ਤੁਸੀਂ, ਪੂਰੀ ਡੰਡੀ ਕਦੇ ਵੀ ਨਹੀਂ ਲੱਗੀ ਹੋਏਗੀ, ਸ਼ਬਦ ਨੂੰ ਪੂਰੀ ਕਦੇ ਵੀ ਨਹੀਂ ਲੱਗੀ ਹੋਏਗੀ। ਦੇਖੋ ਤਾਰ, ਤਾਰ ਲਿਖਿਆ ਹੈ ਤਾਂ ਇਹ ਪੂਰੀ ਇਸ ਇੱਥੋਂ ਤੱਕ ਨਹੀਂ ਲੱਗੀ ਹੋਈ ਹੈ, ਇਹ ਸਿਰਫ ਅੱਧੀ ਲੱਗੀ ਹੋਈ ਹੈ ਇੱਥੋਂ ਤੱਕ। ਪੰਜਾਬੀ ਦੇ ਵਿੱਚ ਇੰਨੀ ਲੱਗਦੀ ਹੈ ਸਿਰਫ। ਤਾਰ, ਕਾਰ, ਸਾਰ, ਨਾਰ, ਜਾਲ, ਐਵੇਂ ਕੋਈ ਵੀ ਉਦਾਹਰਣ ਹੈਗੀ ਜਿਹੜੀ ਆਪਾਂ ਦੇਖ ਸਕਦੇ ਹਾਂ। ਸਿਹਾਰੀ, ਸਿਹਾਰੀ ਛੋਟੀ ਈ ਦੀ ਮਾਤਰਾ ਹੈ, ਇਹ ਇੱਦਾਂ ਹੁੰਦੀ ਹੈ, ਜਿਵੇਂ ਲਿਖਿਆ ਕਿਸ, ਇੱਟ, ਮਿੱਟ, ਸਿੱਟ, ਐਵੇਂ। ਬਿਹਾਰੀ ਨੂੰ ਬੋਲਣ ਵੇਲੇ ਆਪਾਂ ਥੋੜ੍ਹਾ ਜਿਹਾ ਜ਼ੋਰ ਦੇ, ਵੱਡੀ ਮਾਤਰਾ ਹੈਗੀ, ਜਿਵੇਂ ਨਦੀ, ਸਦੀ, ਬਦੀ, ਇਹ ਬੋਲ ਸਕਦੇ ਹਾਂ। ਔਂਕੜ, ਔਂਕੜ ਜਿਵੇਂ ਥੱਲੇ ਦੇਖੋ ਚੰਦਰਾ ਦੇ ਨਾਲ ਧੁਰ, ਭੁਰ, ਖੁਰ, ਦੁਲੈਂਕੜ, ਬੂੰਦ, ਲੂਣ, ਲਾ। ਇਹ ਇਹ ਜਿਹੜੀ ਉੱਤੇ ਮਾਤਰਾ ਹੁੰਦੀ ਹੈ, ਇਹਨੂੰ ਕੀ ਬੋਲਦੇ ਆ? ਲਾ। ਵੈਲ, ਕੈਸ, ਦੁਲਾਵਾ, ਦੁਲਾਵਾ ਦੀ ਦੋ ਡੰਡੇ ਹੋ ਗਏ ਉੱਤੇ, ਇਹਨੂੰ ਕੀ ਬੋਲਾਂਗੇ? ਐਸ਼। ਕੀ ਬੋਲਾਂਗੇ? ਐਸ਼। ਐਬ, ਕੀ ਬੋਲਾਂਗੇ? ਐਬ। ਹੋੜਾ, ਹੋੜੇ ਨੂੰ ਐਵੇਂ ਆਉਂਦੀ ਹੈ, ਇਹਨੂੰ ਬੋਲਾਂਗੇ ਤੋਲ ਮੋੜ। ਫਿਰ ਹੈ ਕਨੌੜਾ, ਕਨੌੜਾ ਦੀ ਮਾਤਰਾ, ਇਹਨੂੰ ਕੀ ਬੋਲਾਂਗੇ? ਤੌਰ ਕੌਰ। ਜਿਵੇਂ ਆਪਾਂ ਕੌਰ ਬੋਲਦੇ ਹਾਂ, ਕੋਈ ਵੀ ਨਾਮ ਹੈ ਉਹਦੇ ਪਿੱਛੇ ਕੌਰ ਬੋਲਦੇ ਹਾਂ, ਤਾਂ ਇਹਨੂੰ ਥੋੜ੍ਹਾ ਜਿਹਾ ਐਵੇਂ ਆਪਾਂ ਹੋਰ ਬੋਲਣਾ ਕੌਰ। ਕੀ ਬੋਲਣਾ ਇਹਨੂੰ? ਕੌਰ। ਤਾਂ ਐਵੇਂ ਆਪਾਂ ਦੇਖਿਆ ਵੀ ਜਿਹੜੀ ਪੰਜਾਬੀ ਦੀ ਜਿਹੜੀ ਵਰਣਮਾਲਾ ਹੈ, ਇਹਦੇ ਵਿੱਚ ਆਪਾਂ ਨੂੰ ਸਵਰ ਧੁਨੀਆਂ ਪੁੱਛ ਲੈਂਦੇ ਹਨ ਕਦੇ ਕਦੇ। ਸਿੰਪਲ ਜਿਹਾ ਕੁਐਸਚਨ ਪੁੱਛਣਗੇ, ਸਵਰ ਧੁਨੀਆਂ ਕਿੰਨੀਆਂ ਹਨ? ਤੁਸੀਂ ਦੱਸ ਸਕਦੇ ਹੋ ਸਵਰ ਧੁਨੀਆਂ ਕਿੰਨੀਆਂ ਹਨ? ਦਸ। ਐੜੇ ਮੁਕਤਾ ਐ, ਐੜੇ ਕੰਨਾ ਆ, ਈੜੀ ਸਿਹਾਰੀ ਈ, ਈੜੀ ਬਿਹਾਰੀ ਈ, ਊੜੇ ਔਂਕੜ ਓ, ਊੜੇ ਦੁਲੰਕੜ ਓ, ਐੜੇ ਲਾਵਾ ਐ, ਐੜੇ ਦੁਲਾਵਾ ਐ, ਓੜੇ ਹੋੜਾ ਓ, ਐੜੇ ਕਨੌੜਾ ਓ। ਐਵੇਂ ਤੁਸੀਂ ਬੋਲ ਸਕਦੇ ਹੋ। ਫਿਰ ਮੈਂ ਤੁਹਾਨੂੰ ਦੱਸਿਆ ਸੀਗਾ ਕਿ ਸਵਰ ਜਿਹੜੇ ਆ ਉਹ ਇਕੱਲੇ ਉਚਾਰੇ ਜਾ ਸਕਦੇ ਆ, ਲੇਕਿਨ ਜਿਹੜੇ ਵਿਅੰਜਨ ਹਨ, ਨੈਕਸਟ ਆਪਾਂ ਵਿਅੰਜਨ 'ਤੇ ਚੱਲਦੇ ਹਾਂ। ਲੇਕਿਨ ਜਿਹੜੇ ਵਿਅੰਜਨ ਹਨ ਉਹ ਇਹੋ ਜਿਹੇ ਅੱਖਰ ਹਨ ਪੰਜਾਬੀ ਵਿੱਚ ਜੋ ਕਿਸੇ ਨਾ ਕਿਸੇ ਮਾਤਰਾ ਨਾਲ ਹੀ ਉਚਾਰੇ ਜਾ ਸਕਦੇ ਹਨ, ਯਾਨੀ ਉਹਨਾਂ ਨੂੰ ਸਵਰਾਂ ਦੀ ਸਹਾਇਤਾ ਦੀ ਲੋੜ ਪੈਂਦੀ ਹੈ। ਉਹਨਾਂ ਨੂੰ ਕਿਹਦੀ ਸਹਾਇਤਾ ਲੋੜ ਪੈਂਦੀ ਹੈ? ਸਵਰਾਂ ਦੀ ਸਹਾਇਤਾ ਦੀ ਲੋੜ ਪੈਂਦੀ ਹੈ। ਸਵਰਾਂ ਤੋਂ ਬਿਨਾਂ ਉਹ ਨਹੀਂ ਉਚਾਰੇ ਜਾ ਸਕਦੇ। ਕਿਵੇਂ ਵੇਖੋ, ਜਿਵੇਂ ਆਪਣਾ ਪੰਜਾਬੀ ਦਾ ਅੱਖਰ ਹੈ, ਚਲੋ ਇਹਨਾਂ ਆਪਾਂ ਤੋੜ ਲੈਂਦੇ ਹਾਂ, ਪ ੰ ਜ ਆ ਬ ਈ, ਇਹ ਟੋਟਲ ਕੀ ਬਣ ਗਿਆ? ਪੰਜਾਬੀ। ਦੇਖੋ ਜਿਹੜਾ ਪੈ ਹੈ, ਇਹਨੂੰ ਕਿਸ ਦੀ ਐ ਦੀ ਲੋੜ ਪਈ? ਐ ਇੱਕ ਸਵਰ ਹੈ, ਪੈ ਇੱਕ ਵਿਅੰਜਨ ਹੈ। ਪੈ ਨੂੰ ਕਿਸ ਦੀ ਲੋੜ ਪਈ? ਐ ਦੀ ਲੋੜ ਪਈ, ਤਾਂ ਕੀ ਬਣ ਗਿਆ? ਪੰ। ਜੈ ਨੂੰ ਆ ਦੀ ਲੋੜ ਪਈ, ਕੀ ਬਣ? ਜਾ। ਬੈ ਨੂੰ ਈ ਦੀ ਲੋੜ ਪਈ ਤਾਂ ਕੀ ਬਣ? ਬੀ। ਤਾਂ ਇਹ ਪੰਜਾਬੀ, ਯਾਨੀ ਜਿੰਨੇ ਵੀ ਸਵਰ ਤੁਸੀਂ ਵੇਖੋਗੇ, ਜਿੰਨੇ ਵੀ ਸਵਰ ਹੈ, ਉਹ ਤਾਂ ਇਕੱਲੇ ਆਪਾਂ ਉਚਾਰ ਸਕਦੇ ਹਾਂ, ਜਿਵੇਂ ਊ, ਉੱਠ ਲਿਖਣਾ ਹੈ ਆਪਾਂ, ਤਾਂ ਊ ਦੀ ਊ ਦੀ ਜਿਹੜੀ ਆਪਣਾ ਊ ਹੈਗਾ ਜਿਹੜਾ, ਉਹ ਕਿਸੇ ਵੀ ਵਿਅੰਜਨ ਦੀ ਸਹਾਇਤਾ ਦੀ ਲੋੜ ਨਹੀਂ ਹੈ ਉਹਨੂੰ, ਉਹ ਇਕੱਲਾ ਹੀ ਉਚਾਰਿਆ ਜਾ ਸਕਦਾ। ਉੱਠ, ਉੱਪਰ, ਔਲਾ, ਐਵੇਂ ਕਰਕੇ ਇਹਨੂੰ ਆਪਾਂ ਉਚਾਰ ਸਕਦੇ। ਲੇਕਿਨ ਜਿਹੜੀ ਜਿਹੜੇ ਸ ਵਿਅੰਜਨ ਹਨ, ਉਹਨਾਂ ਨੂੰ ਸਵਰਾਂ ਦੀ ਸਹਾਇਤਾ ਦੀ ਲੋੜ ਪੈਂਦੀ ਪੈਂਦੀ ਹੈ, ਯਾਨੀ ਸਵਰਾਂ ਦੇ ਨਾਲ ਹੀ ਉਹ ਉਚਾਰੇ ਜਾ ਸਕਦੇ ਹਨ। ਕੋਈ ਨਾ ਕੋਈ ਮਾਤਰਾ, ਕੋਈ ਨਾ ਕੋਈ ਲਗਾ, ਜਿਹੜੀਆਂ ਮੈਂ ਤੁਹਾਨੂੰ ਲਗਾ ਮਾਤਰਾ ਕਰਾਉਣੀਆਂ, ਇਹ ਸਾਰੀਆਂ ਲਗਾ ਮਾਤਰਾ ਹਨ। ਮੁਕਤਾ, ਕੰਨਾ, ਸਿਹਾਰੀ, ਬਿਹਾਰੀ, ਔਂਕੜ, ਦੁਲੈਂਕੜ, ਲਾ, ਦੁਲਾਵਾ, ਹੋੜਾ ਤੇ ਕਨੋੜਾ, ਇਹ ਸਾਰੀਆਂ ਲਗਾ ਮਾਤਰਾ ਹਨ। ਜਿਵੇਂ ਹੀ ਆਪਾਂ ਵਿਅੰਜਨਾਂ ਦਾ ਉਚਾਰਨ ਕਰਾਂਗੇ ਤਾਂ ਆਪਾਂ ਨੂੰ ਜਿਹੜੀਆਂ ਲਗਾ ਮਾਤਰਾ ਹਨ, ਇਹਨਾਂ ਦੀ ਸਹਾਇਤਾ ਦੀ ਲੋੜ ਲੈਣੀ ਪਏਗੀ। ਨੈਕਸਟ ਆਪਾਂ ਅੱਗੇ ਦੇਖਦੇ ਹਾਂ ਵੀ ਪੰਜਾਬੀ ਵਿੱਚ ਸੱਸੇ ਤੋਂ ੜਾੜੇ ਤੱਕ ਬੱਤੀ ਅੱਖਰ ਹੀ ਵਿਅੰਜਨ ਹਨ। ਹੁਣ ਤੁਸੀਂ ਸੋਚੋਗੇ ਕਿ ਮੈਡਮ ਨੇ ਤਾਂ ਦੱਸਿਆ ਸੀਗਾ ਵੀ ਵਿਅੰਜਨ ਧੁਨੀਆਂ ਕਿੰਨੀਆਂ ਹਨ, ਅਠੱਤੀ ਹਨ। ਉਹ ਕੀ ਸੀਗੇ ਬੇਟਾ ਜੀ? ਉਹ ਕੀ ਸੀਗੇ? ਵਿਅੰਜਨ ਸੀਗੇ। ਲੇਕਿਨ ਇਹ ਕੀ ਹੈ? ਇਹ ਸਿਰਫ ਉਹ ਵਿਅੰਜਨ ਧੁਨੀਆਂ ਸੀ, ਇਹ ਸਿਰਫ ਵਿਅੰਜਨ ਹਨ। ਹੁਣ ਤੁਸੀਂ ਦੇਖੋ, ਵਿਅੰਜਨ ਧੁਨੀਆਂ ਦੇ ਉਚਾਰਨ, ਹੁਣ ਜਿਹੜੇ ਫਾਰਸੀ ਦੇ ਛੇ ਅੱਖਰ ਹਨ, ਨਵੀਨ ਅੱਖਰ ਹਨ, ਉਹਨਾਂ ਨੂੰ ਆਪਾਂ ਵਿਅੰਜਨ ਧੁਨੀਆਂ ਦੀ ਸ਼੍ਰੇਣੀ ਦੇ ਵਿੱਚ ਰੱਖਾਂਗੇ। ਲੇਕਿਨ ਜਿਹੜੇ ਇਹ ਬੱਤੀ ਅੱਖਰ ਹਨ, ਹੁਣ ਮੈਂ ਤੁਹਾਨੂੰ ਦੱਸ ਦਿੰਦੀ ਹਾਂ ਬੱਤੀ ਅੱਖਰ ਕਿਹੜੇ। ਦੇਖੋ, ਊੜੇ ਤੋਂ, ਇਹ ਦੇਖੋ, ਊੜਾ, ਐੜਾ ਤੇ ਈੜੀ, ਇਹ ਤਾਂ ਸਵਰ ਹੋ ਗਏ। ਲੇਕਿਨ ਸੱਸੇ ਤੋਂ ਲੈ ਕੇ ਤੇ ੜਾੜੇ ਤੱਕ ਜਿਹੜੇ ਅੱਖਰ ਹਨ, ਸੱਸੇ ਤੋਂ ਲੈ ਕੇ ਰਾੜੇ ਤੱਕ ਅੱਖਰ ਹਨ, ਇਹ ਕੀ ਹਨ? ਇਹ ਸਿਰਫ ਵਿਅੰਜਨ ਹਨ। ਇਹ ਜਿਹੜੇ ਨਵੀਨ ਇਹ ਫਾਰਸੀ ਦੇ ਅੱਖਰ ਹਨ, ਸੱਸੇ ਪੈਰ ਬਿੰਦੀ ਤੇ ਇਹ ਲੱਲੇ ਪੈਰ ਬਿੰਦੀ ਤੋਂ ਲੈ ਕੇ, ਇਹ ਵਿਅੰਜਨ ਧੁਨੀਆਂ ਹਨ, ਇਹ ਵਿਅੰਜਨ ਨਹੀਂ ਹਨ। ਇਹਨਾਂ ਵਿਅੰਜਨ ਸ਼੍ਰੇਣੀ 'ਚ ਇਹ ਵਿਅੰਜਨ ਧੁਨੀਆਂ ਹਨ। ਨਵੀਨ ਟੋਲੀ ਨੂੰ ਵਿਅੰਜਨਾਂ ਦੀ ਸ਼੍ਰੇਣੀ ਦੇ ਵਿੱਚ ਨਹੀਂ ਗਿਣਿਆ ਜਾਂਦਾ ਹੈ, ਕਿਉਂਕਿ ਇਹ ਫਾਰਸੀ ਦੇ ਅੱਖਰ ਹਨ, ਇਹਨਾਂ ਨੂੰ ਨਹੀਂ ਗਿਣਿਆ ਜਾਂਦਾ, ਪੰਜਾਬੀ ਵਿੱਚ ਵਿਅੰਜਨਾਂ ਦੀ ਧੁਨੀ ਵਿੱਚ ਨਹੀਂ ਗਿਣਿਆ ਜਾਂਦਾ ਹੈ। ਅਗਰ ਤੁਹਾਨੂੰ ਪੁੱਛ ਲਏ, ਕੁਐਸਚਨ ਪੁੱਛ ਸਕਦਾ ਉਹ ਵੀ ਸ਼ੁੱਧ ਵਿਅੰਜਨ ਕਿੰਨੇ ਹਨ, ਤਾਂ ਤੁਸੀਂ ਦੱਸੋਗੇ ਸ਼ੁੱਧ ਵਿਅੰਜਨ ਸਿਰਫ ਉਨੱਤੀ ਹਨ। ਹੁਣ ਤੁਸੀਂ ਫਿਰ ਇੱਥੇ ਕਨਫਿਊਜ਼ ਨਹੀਂ ਹੋਣਾ ਹੈ ਵੀ ਮੈਡਮ ਤਾਂ ਹੁਣੀ ਕਹਿ ਰਹੇ ਹੈ ਵੀ ਵਿਅੰਜਨ ਬੱਤੀ ਹਨ, ਲੇਕਿਨ ਸ਼ੁੱਧ ਕਿੰਨੇ ਹਨ? ਉਨੱਤੀ ਹਨ। ਹੁਣ ਤੁਸੀਂ ਦੇਖੋ, ਤਿੰਨ ਕਿਹੋ ਜਿਹੇ ਅੱਖਰ ਹਨ ਜੋ ਸ਼ੁੱਧ ਨਹੀਂ ਹਨ। ਦੇਖੋ, ਇੱਕ ਆਪਾਂ ਸੁਰ ਯੰਤਰੀ ਹੁੰਦੀ ਹੈ, ਆਪਾਂ ਅੱਗੇ ਖੰਡੀ ਅਖੰਡੀ ਧੁਨੀਆਂ ਪੜਾਂਗੇ ਨਾ, ਤਾਂ ਅਖੰਡੀ ਧੁਨੀਆਂ ਦੇ ਵਿੱਚ ਆਪਾਂ ਹੈ ਪੜਾਂਗੇ। ਇਹ ਸੁਰ ਯੰਤਰੀ ਹੈ, ਹੈ ਦਾ ਸ਼ੁੱਧ ਵਿਅੰਜਨ ਨਹੀਂ ਹੈ, ਕਿਉਂਕਿ ਜਦੋਂ ਵੀ ਕਿਸੇ ਸ਼ਬਦ ਦੇ ਅੰਤ ਵਿੱਚ ਹੈ ਆਉਂਦਾ ਹੈ ਤਾਂ ਉਸਨੂੰ ਪੂਰਿਆ ਨਹੀਂ ਬੋਲਿਆ ਜਾਂਦਾ। ਫੋਰ ਐਗਜ਼ਾਮਪਲ ਕਿਵੇਂ? ਉਦਾਹਰਣ ਜਿਵੇਂ ਬੋਲਤਾ ਚਾ ਰਾ ਬਾ, ਆਪਾਂ ਇਹਨੂੰ ਪੂਰਾ ਨਹੀਂ ਬੋਲਦੇ ਕਦੇ ਵੀ, ਸਿੱਧੇ ਬੋਲਦੇ ਨੇ ਚਾ ਰਾ ਬਾ। ਇਹਨੂੰ ਆਪਾਂ ਐਵੇਂ ਨਹੀਂ ਬੋਲਦੇ ਚਾਹ ਰਾਹ ਬਾਹ, ਐਵੇਂ ਬੋਲਦੇ ਹੈਗੇ, ਐਵੇਂ ਨਹੀਂ ਬੋਲਦੇ ਇਹਨੂੰ ਆਪਾਂ। ਇਹਨਾਂ ਦੇ ਉਚਾਰਨ ਵੇਲੇ ਆਪਾਂ ਹੈ ਨੂੰ ਅੱਧਾ ਹੀ ਬੋਲਦੇ ਹਾਂ ਸਿਰਫ, ਇਸ ਕਰਕੇ ਇਹਨੂੰ ਪੂਰਾ ਵਿਅੰਜਨ ਨਹੀਂ ਗਿਣਿਆ ਜਾਂਦਾ, ਇਹਨੂੰ ਅਸ਼ੁੱਧ ਵਿਅੰਜਨ ਦੀ ਸ਼੍ਰੇਣੀ 'ਚ ਗਿਣਿਆ ਜਾਂਦਾ ਹੈ। ਨੈਕਸਟ, ਜਿਵੇਂ ਅਰਧ ਸਵਰ ਅਰਧ ਵਿਅੰਜਨ। ਅਰਧ ਸਵਰ ਨਾ ਤਾਂ ਉਹ ਪੂਰੇ ਸਵਰ ਹੋਣ, ਨਾ ਉਹ ਪੂਰੇ ਵਿਅੰਜਨ ਹੋਣ। ਇਹ 'ਚ ਕਿਹੜੇ ਅੱਖਰ ਹਨ? ਯਈਆ ਤੇ ਵਾਵਾ। ਹੁਣ ਦੇਖੋ ਕਿਵੇਂ ਯਈਆ ਤੇ ਵਾਵਾ ਸ਼ੁੱਧ ਵਿਅੰਜਨ ਕਿਵੇਂ ਨਹੀਂ ਹੈ, ਇਹ ਅਸ਼ੁੱਧ ਕਿਉਂ ਹੈ? ਕਿਉਂਕਿ ਦੇਖੋ, ਪਹਿਲਾਂ ਸਵਈਆ ਕਿਵੇਂ ਲਿਖਿਆ ਜਾਂਦਾ ਸੀ? ਸਵਈਆ ਐਂ ਲਿਖਿਆ ਜਾਂਦਾ ਸੀ। ਲੇਕਿਨ ਹੌਲੀ ਹੌਲੀ ਜਿਵੇਂ ਜਿਵੇਂ ਸਮੇਂ ਬੀਤਦਾ ਗਿਆ, ਇਹਨੂੰ ਯਈਏ ਐ ਨੇ ਲੈ ਲਈ। ਇਹਦੀ ਜਗ੍ਹਾ ਕੀ ਲੈ ਲਈ? ਅ। ਇਹਦੀ ਜਗ੍ਹਾ ਕੀ ਲੈ ਲਈ? ਐ। ਸਵਈਆ ਹੁਣ ਐਂ ਲਿਖਿਆ ਜਾਂਦਾ ਹੈ। ਸਵਰਗ, ਸਵਰਗ ਨੂੰ ਲਿਖਦੇ ਸੀ ਤਾਂ ਵੈ ਦੀ ਜਗ੍ਹਾ ਕੀ ਲੈ ਲਈ? ਐ ਨਹੀਂ। ਹੁਣ ਇਹਨੂੰ ਸਵਰਗ ਐਂ ਲਿਖਿਆ ਜਾਂਦਾ। ਤਾਂ ਇਹ ਤਿੰਨ ਜਿਹੜੇ ਹੈਗੇ ਹਨ, ਹਾਹਾ, ਯਈਆ ਤੇ ਵਾਵਾ, ਇਹ ਕੀ ਹਨ? ਅਸ਼ੁੱਧ ਵਿਅੰਜਨ ਹਨ। ਇਹਨਾਂ ਨੂੰ ਸ਼ੁੱਧ ਵਿਅੰਜਨਾਂ ਦੀ ਸ਼੍ਰੇਣੀ ਵਿੱਚ ਨਹੀਂ ਰੱਖਿਆ ਜਾਂਦਾ। ਤੁਸੀਂ ਦੱਸੋਗੇ, ਐਗਜ਼ਾਮੀਨਰ ਤੁਹਾਨੂੰ ਕੋਈ ਵੀ ਕੁਐਸਚਨ ਪੁੱਛ ਲਏ, ਤੁਸੀਂ ਦੱਸੋਗੇ ਸ਼ੁੱਧ ਵਿਅੰਜਨ ਕਿੰਨੇ ਹਨ? ਤਾਂ ਸ਼ੁੱਧ ਵਿਅੰਜਨ ਕਿੰਨੇ ਹਨ? ਉਨੱਤੀ ਹਨ। ਉਵੇਂ ਤੁਹਾਨੂੰ ਪੁੱਛ ਲਏ ਟੋਟਲ ਵਿਅੰਜਨ ਕਿੰਨੇ ਹਨ, ਤਾਂ ਸੱਸੇ ਤੋਂ ਲੈ ਕੇ ੜਾੜੇ ਤੱਕ ਬੱਤੀ ਅੱਖਰ ਵਿਅੰਜਨ ਹਨ। ਸ਼ੁੱਧ ਵਿਅੰਜਨ ਉਨੱਤੀ ਹਨ, ਕਿਉਂਕਿ ਜਿਹੜਾ ਸੁਰ ਯੰਤਰੀ ਹੈ ਹੈ ਇਹਨੂੰ ਵਿਅੰਜਨ ਦੀ ਸ਼੍ਰੇਣੀ ਵਿੱਚ ਨਹੀਂ ਗਿਣਿਆ ਜਾਂਦਾ, ਤੇ ਜਿਹੜੇ ਅਰਧ ਸਵਰ ਹਨ, ਯਈਆ ਤੇ ਵਾਵਾ, ਇਹਨੂੰ ਵੀ ਵਿਅੰਜਨ ਦੀ ਸ਼੍ਰੇਣੀ ਵਿੱਚ ਨਹੀਂ ਗਿਣਿਆ ਜਾਂਦਾ। ਕਿਉਂ? ਕਿਉਂਕਿ ਯਈਆ ਤੇ ਵਾਵਾ ਹੁਣ ਕੀ 'ਚ? ਐੜੇ 'ਚ ਤਬਦੀਲ ਹੋ ਗਏ ਹਨ। ਇਹਨਾਂ ਤੁਹਾਨੂੰ ਸਮਝ ਆ ਗਿਆ ਹੋਣਾ। ਹੁਣ ਦੇਖੋ, ਜਿੰਨਾ ਵੀ ਮੈਂ ਤੁਹਾਨੂੰ ਅੱਜ ਕਰਵਾਇਆ ਹੈਗਾ, ਇਹਦੇ ਮੈਂ ਨੋਟਸ ਤੁਹਾਨੂੰ ਦਿਆਂਗੀ। ਮੇਰੇ ਹੱਥੀਂ ਬਣਾਏ ਹੋਏ ਨੋਟਸ ਹੈ ਇਹ, ਤੁਹਾਡੇ ਬਹੁਤ ਕੰਮ ਆਉਣ ਵਾਲੇ ਹੈ। ਕੋਈ ਵੀ ਤੁਸੀਂ ਪੰਜਾਬੀ ਕਿਤੇ ਵੀ ਰੱਖਦੇ ਹੋ, ਪੰਜਾਬ ਪੁਲਿਸ ਦੇ ਵਿੱਚ ਵੀ ਅਗਰ ਤੁਸੀਂ ਪੰਜਾਬੀ ਰੱਖ ਰਹੇ ਹੋ, ਸੀ ਟੈਟ ਦਾ ਐਗਜ਼ਾਮ ਦੇ ਰਹੇ ਹੋ, ਤੁਸੀਂ ਪੰਜਾਬ ਤੋਂ ਦੇ ਰਹੇ ਹੋ, ਅਗਰ ਤੁਸੀਂ Reet level 1st ਦੇ ਵਿੱਚ ਪੰਜਾਬੀ ਰੱਖ ਰਹੇ ਹੋ, Reet level ਸੈਕਿੰਡ ਦੇ ਵਿੱਚ ਪੰਜਾਬੀ ਰੱਖ ਰਹੇ ਹੋ, ਤਾਂ ਇਹ ਤੁਹਾਨੂੰ ਬਹੁਤ ਲਾਭਦਾਇਕ ਹੋਣ ਵਾਲੀ ਹੈ ਵੀਡੀਓ। ਅਤੇ ਮੈਂ ਤੁਹਾਨੂੰ ਇਹ ਜਿਹੜੇ ਨੋਟਸ ਹੈ ਅਵੇਲੇਬਲ ਕਰਾ ਦਾਂਗੀ YouTube 'ਤੇ ਹੀ, ਤੁਸੀਂ ਦੇਖ ਸਕਦੇ ਹੋ, ਜਾਂ ਤੁਸੀਂ ਇਹ ਵੀਡੀਓ 'ਚੋਂ ਦੇਖ ਕੇ ਨੋਟਸ ਬਣਾ ਸਕਦੇ ਹੋ, ਹੱਥੀਂ ਸਕਰੀਨਸ਼ੋਟ ਲੈ ਸਕਦੇ ਹੋ। ਜਿਹਨੇ ਵੀ ਲੈਣਾ ਹੈ, ਸਕਰੀਨਸ਼ੋਟ ਲੈ ਸਕਦੇ ਹੋ ਤੁਸੀਂ। ਤੁਸੀਂ ਵੇਖ ਕੇ ਵੀਡੀਓ ਨੂੰ ਸਕਿਪ ਕਰਕੇ ਵੀ ਨੋਟਸ ਬਣਾ ਸਕਦੇ ਹੋ। ਮੈਂ ਤੁਹਾਨੂੰ YouTube 'ਤੇ ਨੋਟਸ ਅਵੇਲੇਬਲ ਕਰਵਾ ਦਾਂਗੀ ਜਿੰਨੇ ਵੀ ਹੈ। ਇਹ ਮੇਰੇ ਖੁਦ ਦੇ ਹੱਥੀਂ ਬਣਾਏ ਹੋਏ ਨੋਟਸ ਨੇ। ਤੁਸੀਂ ਇਹਨਾਂ ਨੂੰ ਵੇਖ ਕੇ ਪੰਜਾਬੀ ਸਿੱਖ ਸਕਦੇ ਹੋ। ਕੋਈ ਵੀ ਡਾਊਟ ਹੈ, ਤੁਸੀਂ ਮੈਨੂੰ ਕਮੈਂਟਸ ਕਰਕੇ ਪੁੱਛ ਸਕਦੇ ਹੋ। ਜਿੰਨਾ ਵੀ ਮੈਂ ਤੁਹਾਨੂੰ ਪੜ੍ਹਾ ਚੁੱਕੀ ਹਾਂ, ਇਹਨਾਂ ਦੇ ਨੋਟਸ ਮੈਂ ਤੁਹਾਨੂੰ ਅਵੇਲੇਬਲ ਕਰਵਾ ਦਾਂਗੀ। ਅਗਰ ਤੁਹਾਨੂੰ ਵੀਡੀਓ ਪਸੰਦ ਆਈ, ਤੁਸੀਂ ਲਾਈਕ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਧੰਨਵਾਦ, ਮਿਲਦੇ ਹਾਂ ਅੱਗੇ ਨੈਕਸਟ ਕਲਾਸ ਦੇ ਵਿੱਚ।